ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਹਾਜ਼ਰੀ ਜ਼ਰੂਰ ਕਬੂਲ ਕਰੋਗੇ। ਆਜੋ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਪੱਧਰੇ ਮੈਦਾਨ ਮੇਰੇ ਵੀਰ ਗਾਨਾ ਬੰਨ੍ਹਿਆ, ਰੰਗੀਨ ਗਾਨਾ ਬੰਨ੍ਹਿਆ, ਗਾਨੇ ਤੇ ਪੈ ਗਿਆ ਬੂਰ ਵੇ ਹਾਂ। ਗਾਨੇ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੋਸ਼ਾਲੇ ਨਾਲ ਝਾੜਦੀ, ਸਹੁਰੇ ਤੇ ਪੁੱਜਣਾ ਜਰੂਰ ਵੇ ਹਾਂ। ਪੱਧਰੇ ਮੈਦਾਨ ਮੇਰੇ ਵੀਰ ਗਾਨਾ ਬੰਨ੍ਹਿਆ, ਰੰਗੀਨ ਗਾਨਾ ਬੰਨ੍ਹਿਆ, ਫੁੰਮਣਾਂ ਤੇ ਪੈ ਗਿਆ ਬੂਰ ਵੇ ਹਾਂ। ਫੁੰਮਣਾਂ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੋਸ਼ਾਲੇ ਨਾਲ ਝਾੜਦੀ, ਸਹੁਰੇ ਤੇ ਪੁੱਜਣਾ ਜਰੂਰ ਵੇ ਹਾਂ। ਪੱਧਰੇ ਮੈਦਾਨ ਮੇਰੇ ਵੀਰ ਸਿਹਰਾ ਬੰਨ੍ਹਿਆ, ਸੋਹਣਾ ਸਿਹਰਾ ਬੰਨ੍ਹਿਆ, ਕਲਗੀ ਤੇ ਪੈ ਗਿਆ ਬੂਰ ਵੇ ਹਾਂ। ਕਲਗੀ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੋਸ਼ਾਲੇ ਨਾਲ ਝਾੜਦੀ, ਸਹੁਰੇ ਤੇ ਜਾਣਾ ਜਰੂਰ ਵੇ ਹਾਂ। ਪੱਧਰੇ ਮੈਦਾਨ ਮੇਰੇ ਵੀਰ ਚੀਰਾ ਬੰਨ੍ਹਿਆ, ਸੋਹਣਾ ਚੀਰਾ ਬੰਨ੍ਹਿਆ, ਝਾਲਰਾਂ ਤੇ ਪੈ ਗਿਆ ਬੂਰ ਵੇ ਹਾਂ।
ਝਾਲਰਾਂ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੋਸ਼ਾਲੇ ਨਾਲ ਝਾੜਦੀ, ਸਹੁਰੇ ਤਾਂ ਜਾਣਾ ਜਰੂਰ ਵੇ ਹਾਂ। ਪੱਧਰੇ ਮੈਦਾਨ ਮੇਰੇ ਵੀਰ ਜੋੜਾ ਪਹਿਨਿਆ, ਸ਼ੌਕੀਨ ਜੋੜਾ ਪਹਿਨਿਆ, ਜੋੜੇ ਤੇ ਪੈ ਗਈ ਧੂੜ ਵੇ ਹਾਂ। ਜੋੜੇ ਤੋਂ ਧੂੜ ਮੈਂ ਰੁਮਾਲ ਨਾਲ ਝਾੜਦੀ, ਦੋਸ਼ਾਲੇ ਨਾਲ ਝਾੜਦੀ, ਸਹੁਰੇ ਤੇ ਜਾਣਾ ਜਰੂਰ ਵੇ ਹਾਂ। ਪੱਧਰੇ ਮੈਦਾਨ ਮੇਰਾ ਵੀਰ ਘੋੜੀ ਚੜ੍ਹਿਆ, ਸੋਹਣਾ ਘੋੜੀ ਚੜ੍ਹਿਆ, ਕਾਠੀ ਤੇ ਪੈ ਗਿਆ ਬੂਰ ਵੇ ਹਾਂ। ਕਾਠੀ ਤੋਂ ਬੂਰ ਮੈਂ ਰੁਮਾਲ ਨਾਲ ਝਾੜਦੀ, ਦੋਸ਼ਾਲੇ ਨਾਲ ਝਾੜਦੀ, ਸਹੁਰੇ ਤੇ ਜਾਣਾ ਜਰੂਰ ਵੇ ਹਾਂ। ਸਹੁਰੇ ਤੇ ਜਾਣਾ ਜਰੂਰ ਵੇ ਹਾਂ।
ਹਾਂਜੀ ਦੋਸਤੋ, ਇਹ ਸੀ ਵੀਰ ਦੇ ਵਿਆਹ ਦਾ ਇੱਕ ਬੜਾ ਸੋਹਣਾ ਲੋਕ ਗੀਤ ਘੋੜੀ, ਜੋ ਅਸੀਂ ਤੁਹਾਡੇ ਰੂਬਰੂ ਕੀਤੀ। ਸਾਨੂੰ ਬੜੀ ਸੋਹਣੀ ਲੱਗੀ ਇਹ, ਤੇ ਇਸ ਦੀ ਜਿਹੜੀ ਟੋਨ ਹੈ ਉਹ ਬੜੀ ਚੰਗੀ ਲੱਗੀ। ਸਾਨੂੰ ਉਮੀਦ ਹੈ ਕਿ ਤੁਸੀਂ ਵੀ ਚੰਗੇ ਆਨੰਦਿਤ ਹੋਵੋਗੇ ਇਸ ਘੋੜੀ ਨੂੰ ਸੁਣ ਕੇ, ਤੇ ਤੁਸੀਂ ਆਪਣੇ ਛੋਟੇ ਭੈਣ ਭਰਾਵਾਂ ਦੇ ਵਿਆਹਾਂ ਦੇ ਵਿੱਚ, ਰਿਸ਼ਤੇਦਾਰੀਆਂ ਦੇ ਰਿਸ਼ਤੇਦਾਰਾਂ ਦੇ ਵਿਆਹਾਂ ਦੇ ਵਿੱਚ ਜ਼ਰੂਰ ਇਸ ਤਰ੍ਹਾਂ ਦੀਆਂ ਘੋੜੀਆਂ ਗਾਓਗੇ ਤੇ ਸਭ ਲੋਕਾਂ ਨੂੰ ਆਨੰਦਿਤ ਕਰੋਗੇ, ਪੰਜਾਬੀ ਸੱਭਿਆਚਾਰ ਨਾਲ ਜੁੜੋਗੇ ਤੇ ਹੋਰ ਲੋਕਾਂ ਨੂੰ ਜੋੜੋਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।